ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਜ਼ਿਲਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਜ਼ਿਲਕਾ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਿਊਟੀ ਕਲਰਕ ਫਾਜ਼ਿਲਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰ ਫਾਜ਼ਿਲਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਸ਼ਨ ਕਰਨ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab State Transport Worker Union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀਐਮ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਹਾਡਾ?
ਮੇਰਾ ਨਾਮ ਗੁਰਬਖਸ਼ ਲਾਲ ਹੈ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਸਰ ਇਹ ਹੈ ਵੀ ਸਾਡੀ ਯੂਨੀਅਨ ਨੂੰ ਤਕਰੀਬਨ ਗਿਆਰਾਂ ਮਹੀਨੇ ਹੋ ਗਏ ਲਾਗੂ ਹੋਏ ਨੂੰ, ਜਿਹੜੀ ਕਿ ਪਹਿਲਾਂ ਪੱਚੀ ਬਟਾ ਗਿਆਰਾਂ ਚੋਂ ਇੱਕ ਬਟਾ ਉੱਨੀ ਯੂਨੀਅਨ 'ਚ ਸ਼ਾਮਲ ਹੋਇਆ ਸੀ, ਜੋ ਕਿ ਗਿਆਰਾਂ ਮਹੀਨੇ ਸਾਡੇ ਨਾਲ ਬਹੁਤ ਧੱਕਾ ਹੋਇਆ।
ਜੀ। ਜੀ।
ਅਸੀਂ ਚੁੱਪ ਕਰਕੇ ਸਹਿੰਦੇ ਆਏ ਹਾਂ ਵੀ ਚਲੋ ਇਹਨਾਂ 'ਚ ਵਰਕਰਾਂ ਦਾ ਮਾੜਾ ਹੋਊਗਾ। ਇਸ ਕਰਕੇ ਅਸੀਂ ਕੱਲ੍ਹ ਜੀਐਮ ਸਾਹਿਬ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਵਿੱਚ ਇਹ ਮਸਲਾ ਸੀਗਾ ਵੀ ਸਾਡਾ ਇੱਕ ਡਰਾਈਵਰ ਜਿਹੜਾ ਕਿ ਚਾਰ ਪੰਜ ਦਿਨ ਪਹਿਲਾਂ ਪੱਚੀ ਬਟਾ ਗਿਆਰਾਂ ਛੱਡ ਕੇ ਇੱਕ ਬਟਾ ਉੱਨੀ 'ਚ ਸ਼ਾਮਲ ਹੋਇਆ ਸੀ, ਜੋ ਕਿ ਉਸ ਕੋਲ ਤਕਰੀਬਨ ਤਿੰਨ ਤੋਂ ਚਾਰ ਸਾਲ ਪਹਿਲਾਂ ਇੱਕੋ ਪੱਕੀ ਗੱਡੀ ਸੀ, ਇੱਕੋ ਹੀ ਰੂਟ ਸੀਗਾ, ਜਿਹੜਾ ਕਿ ਕੱਲ੍ਹ ਜੀਐਮ ਸਾਹਿਬ ਦੇ ਕਹਿਣ ਤੇ ਅਸੀਂ ਮੀਟਿੰਗ ਕੀਤੀ। ਮੀਟਿੰਗ ਵਿੱਚ ਜੀਐਮ ਕੋਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਕਿ ਨਾ ਤਾਂ ਤੁਹਾਡੇ ਤੋਂ ਗੱਡੀ ਲਈ ਜਾਊਗੀ ਤੇ ਨਾ ਹੀ ਤੁਹਾਡੇ ਤੋਂ ਰੂਟ ਖੋਇਆ ਜਾਊਗਾ।
ਜੀ।
ਪਰ ਜਦੋਂ ਸ਼ਾਮ ਨੂੰ ਡਿਊਟੀ ਕਲਰਕ ਵੱਲੋਂ ਰੋਟਾ ਲਗਾਇਆ ਗਿਆ ਤਾਂ ਰੋਟੇ ਵਿੱਚ ਸਾਡੇ ਵੱਲੋਂ ਜਿਹੜੀ ਸਾਡੀ ਗੱਡੀ ਤੇ ਡਰਾਈਵਰ ਦੀ ਡਿਊਟੀ ਬਣਦੀ ਸੀ, ਉਸੇ ਗੱਡੀ ਤੇ ਪੱਚੀ ਬਟਾ ਗਿਆਰਾਂ ਦੇ ਡਰਾਈਵਰ ਤੇ ਕੰਡਕਟਰ ਦੀ ਡਿਊਟੀ ਲਾਈ ਗਈ। ਜਦੋਂ ਕਿ ਅਸੀਂ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵੱਲੋਂ ਫਿਰ ਜੀਐਮ ਨੂੰ ਭਰੋਸਾ ਦਿੱਤਾ ਗਿਆ ਕਿ ਇਹ ਗੱਡੀ ਕਿਤੇ ਵੀ ਨਹੀਂ ਜਾਏਗੀ, ਨਾ ਪੱਚੀ ਬਟਾ ਗਿਆਰਾਂ ਦਾ ਕੋਈ ਵਰਕਰ ਜਾਊਗਾ ਤੇ ਨਾ ਇੱਕ ਬਟਾ ਉੱਨੀ ਦਾ। ਪਰ ਸਾਡੀ ਸਾਇੰਸ ਸਾਇੰਸ ਸਿਟੀ ਡਿਊਟੀ ਲੱਗੀ ਕਾਰਨ ਅਸੀਂ ਬੱਚੇ ਲਿਜਾਣੇ ਸੀਗੇ, ਇਸ ਕਰਕੇ ਅਸੀਂ ਪੰਜ ਵਜੇ ਇੱਥੋਂ ਬੱਚਿਆਂ ਨੂੰ ਲੈ ਕੇ ਸਾਇੰਸ ਸਿਟੀ ਜਾਣਾ ਸੀਗਾ, ਰਵਾਨਾ ਹੋ ਗਏ। ਪਰ ਉਹ ਬੱਸ ਛੇ ਵੱਜ ਕੇ ਵੀਹ ਮਿੰਟ ਤੇ ਯਮੁਨਾ ਨਗਰ ਲਈ ਡਿਊਟੀ ਲੱਗੀ ਸੀ, ਪਰ ਉਹਨਾਂ ਦੇ ਡਰਾਈਵਰ ਕੰਡਕਟਰ ਵੱਲੋਂ ਗੱਡੀ ਕੱਢ ਲਈ ਗਈ, ਜੋ ਕਿ ਸਾਡੇ ਨਾਲ ਸਰਾਸਰ ਧੱਕਾ ਕੀਤਾ ਗਿਆ, ਸਾਨੂੰ ਬਲੈਕਮੇਲ ਗੁੰਮਰਾਹ ਕੀਤਾ ਗਿਆ ਜੀਐਮ ਵੱਲੋਂ ਤੇ ਸਾਡੀ ਫਾਜ਼ਿਲਕਾ ਦੀ ਜਿਹੜੀ ਮੈਨੇਜਮੈਂਟ ਵੱਲੋਂ, ਜੋ ਕਿ ਇੱਕ ਤਰ੍ਹਾਂ ਦੀ ਪੂਰੀ ਤਰ੍ਹਾਂ ਕਰਪਸ਼ਨ ਦੇ ਆਦੀ ਹੋ ਚੁੱਕੇ ਨੇ। ਅਸੀਂ ਗਿਆਰਾਂ ਮਹੀਨੇ ਬਹੁਤ ਔਖੇ ਕੱਢੇ ਨੇ। ਇਸ ਕਰਕੇ ਨਾ ਤਾਂ ਸਾਡਾ ਕੋਈ ਓਵਰਟਾਈਮ ਲਗਾਇਆ ਗਿਆ ਤੇ ਸਾਡੀਆਂ ਜਬਰੀ ਇਹਨਾਂ ਨੇ ਛੁੱਟੀਆਂ ਰੈਸਟਾਂ ਲਾਈਆਂ ਨੇ, ਜੋ ਕਿ ਨਹੀਂ ਲਾਉਣੀਆਂ ਚਾਹੀਦੀਆਂ ਸੀ। ਅਸੀਂ ਕਰਪਸ਼ਨ ਬਾਰੇ ਇਹਨਾਂ ਦਾ ਕੁਝ ਤੁਹਾਡੇ ਮੀਡੀਆ ਰਾਹੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਕਿਉਂਕਿ ਡਿਪੂ ਲੈਵਲ ਤੇ ਜਾਂ ਹੋਰ ਲੈਵਲ ਤੇ ਇਹ ਇੱਕ ਦੂਜੇ ਨਾਲ ਮਿਲੇ ਹੋਏ ਨੇ, ਸਾਡੀ ਗੱਲਬਾਤ ਗੌਰ ਨਾਲ ਨਹੀਂ ਸੁਣਦੇ।
ਜੀ। ਕੰਪਲੇਂਟ ਨਹੀਂ ਕੀਤੀ ਤੁਸੀਂ ਕਿਸੇ ਨੂੰ?
ਅਸੀਂ ਕੰਪਲੇਂਟ ਬਹੁਤ ਵਾਰਾ ਕਰ ਚੁੱਕੇ ਹਾਂ ਜੀ, ਜੀਐਮ ਨਾਲ ਮੀਟਿੰਗਾਂ ਵੀ ਬਹੁਤ ਵਾਰਾ ਕਰ ਚੁੱਕੇ ਹਾਂ ਪਰ ਜੀਐਮ ਕਰਪਸ਼ਨ ਦੇ ਮਾਮਲੇ 'ਚ ਹੋਣ ਕਰਕੇ ਥੋੜਾ ਜਿਹਾ ਦੂਜੀ ਯੂਨੀਅਨ ਤੋਂ ਪਤਾ ਨਹੀਂ ਕਰਪਸ਼ਨ ਕਰਦਾ ਜਾਂ ਕੁਝ ਵੀ ਹੈ, ਉਸ ਮਸਲੇ 'ਚ ਉਹ ਸਾਡੇ ਉਲਟ ਚੱਲਦਾ ਹੈ, ਜਦੋਂ ਕਿ ਸਾਨੂੰ ਭਰੋਸਾ ਦੇ ਦਿੰਦਾ ਹੈ, ਪਰ ਉਸ ਮੁਆਵਜ਼ੇ ਹੁੰਦਾ ਕੁਝ ਵੀ ਨਹੀਂ।
ਜੀ। ਗੇਟ ਕਿਉਂ ਬੰਦ ਕੀਤਾ ਤੁਸੀਂ ਬੱਸ ਅੱਡੇ ਦਾ?
ਗੇਟ ਇਸ ਕਰਕੇ ਬੰਦ ਕੀਤਾ ਕਿ ਜਦੋਂ ਜੀਐਮ ਨੇ ਸਾਨੂੰ ਭਰੋਸਾ ਦੇ ਦਿੱਤਾ ਵੀ ਗੱਡੀ ਜਿੱਦਾਂ ਤੱਕ ਡਾਇਰੈਕਟਰ ਦਫ਼ਤਰੋਂ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਗੱਡੀ ਨਹੀਂ ਜਾਣ ਦਿਆਂਗੇ, ਨਾ ਪੱਚੀ ਬਟਾ ਗਿਆਰਾਂ ਜਾਊਗਾ ਤੇ ਨਾ ਹੀ ਇੱਕ ਬਟਾ ਉੱਨੀ ਦਾ ਕੋਈ ਵਰਕਰ ਜਾਊਗਾ।
ਜੀ। ਜੀ।
ਪਰ ਸਾਡੇ ਨਾਲ ਧੋਖੇ 'ਚ ਰੱਖ ਕੇ ਸਾਨੂੰ ਸਾਨੂੰ ਬਲੈਕਮੇਲ ਕਰਕੇ ਗੱਡੀ ਰੂਟ ਤੇ ਭੇਜੀ ਗਈ ਹੈ।
ਜੀ, ਹੁਣ ਬੱਸਾਂ ਬੰਦ ਨੇ?
ਹਾਂਜੀ, ਬੱਸਾਂ ਬੰਦ ਨੇ ਜੀ।
ਜੀ।
ਡਿਪੂ ਅੱਡਾ ਬੰਦ ਹੈ ਜੀ।
ਹਾਂਜੀ।
ਅੱਡਾ ਬੰਦ ਆ, ਬਾਕੀ ਬੱਸਾਂ ਬਾਹਰੋਂ ਚੱਲ
ਬੱਸਾਂ ਬਾਹਰੋਂ ਬਾਹਰੋਂ ਚੱਲ
ਰਹੀਆਂ ਨੇ ਜੀ।
ਅੱਛਾ, ਅੱਡਾ ਬੰਦ ਹੈ।
ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅੱਡੇ ਦਾ ਗੇਟ ਬੰਦ ਹੈ, ਬੱਸਾਂ ਬਾਹਰੋਂ ਚੱਲ ਰਹੀਆਂ ਨੇ, ਸਰਵਿਸ ਉਵੇਂ ਚੱਲ ਰਹੀ ਹੈ, ਕੋਈ ਟਾਈਮ ਨਹੀਂ ਮਿਸ। ਇੱਕ ਆ ਬੱਸ ਖੜੀ ਹੈ ਜਿਨ੍ਹਾਂ ਨੇ ਜਾਣਬੁੱਝ ਕੇ ਟਾਈਮ ਮਿਸ ਕੀਤਾ, ਕਿਉਂਕਿ ਅਸੀਂ ਇਹਨਾਂ ਨੂੰ ਪਹਿਲਾਂ ਪੰਦਰਾਂ ਮਿੰਟ ਪਹਿਲਾਂ ਕਿਹਾ ਸੀ ਵੀ ਗੇਟ ਬੰਦ ਕਰਨਾ ਹੈ, ਆਪਦੀ ਗੱਡੀ ਬਾਹਰ ਕੱਢ ਕੇ ਲੈ ਜਾਓ, ਪਰ ਇਹਨਾਂ ਨੇ ਕਹਿਣ ਦੇ ਮੁਤਾਬਕ ਹੀ ਰਲੇ ਹੋਣ ਕਰਕੇ ਗੱਡੀ ਨਹੀਂ ਬਾਹਰ ਕੱਢੀ।
ਜੀ, ਯਾਨੀ ਇਹ ਜਾਣਬੁੱਝ ਕੇ ਸਮਾਂ ਕੀਤਾ।
ਹਾਂ, ਜਾਣਬੁੱਝ ਕੇ ਇਹਨਾਂ ਨੇ ਟਾਈਮ ਮਿਸ ਕੀਤਾ ਹੈ। ਇਸ ਸਾਡਾ ਕੋਈ ਕਸੂਰ ਨਹੀਂ, ਬਾਕੀ ਸਾਰੀਆਂ ਬੱਸਾਂ ਬਾਹਰੋਂ ਚੱਲ ਰਹੀਆਂ।
ਉਹਦਾ benefit private
ਜੀ, ਯਾਨੀ ਕਿ ਬੱਸ ਅੱਡਾ ਤੁਸੀਂ ਬੰਦ ਕਰਤਾ ਬਿਲਕੁਲ?
ਅਸੀਂ ਬੱਸ ਅੱਡਾ ਬੰਦ ਕੀਤਾ ਜੀ, ਨਾ ਕਿ ਬੱਸਾਂ ਬੰਦ ਕੀਤੀਆਂ ਨੇ।
ਜੀ, ਧੰਨਵਾਦ। ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਬਖਸ਼ ਲਾਲ ਜੀ, ਪ੍ਰਧਾਨ ਫਾਜ਼ਿਲਕਾ ਸਬ ਡਿਪੂ।
ਕਰਦੇ ਆ ਤਾਂ ਉਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਡੇ ਕੋਲ ਸਾਡੇ ਸਾਰੇ ਪ੍ਰੂਫ ਹੈ।
ਹੂੰ ਕੀ ਪ੍ਰੂਫ ਕੀ ਹੈਗਾ?
ਪ੍ਰੂਫ ਦੇਖੋ ਸਰ, ਇੱਕ ਤਾਂ ਜੀ ਆਹ ਬਿੱਲ ਹੈ ਜੀ।
ਜੀ।
ਜਿਹੜੇ ਬਿੱਲ ਕੀ ਅਬੋਹਰ ਤੋਂ ਕਈ ਫਾਜ਼ਿਲਕਾ ਤੋਂ ਹੈਗੇ ਆ।
ਹੂੰ
ਇਹ ਡ- ਜਦੋਂ ਸਮਾਨ ਆਉਂਦਾ, ਸਮਾਨ ਦੇ ਵਿੱਚ ਡੱਬਾ ਬੰਦ ਬਿੱਲ ਆਉਂਦੇ ਆ।
ਜੀ।
ਸਪੇਅਰ ਪਾਰਟ ਦਾ ਸਮਾਨ ਜਿਹੜਾ ਲੋਕਲ ਪਰਚੇਜ ਹੁੰਦਾ ਜੀ।
ਹੂੰ
ਉਹਦੇ 'ਚ ਇਹ ਕੀ ਕਹਿੰਦੇ, ਖਾਲੀ ਬਿੱਲ ਲਿਆ ਕੇ ਜੇ ਤਾਂ ਚੀਜ਼ ਪੰਦਰਾਂ ਸੌ ਦੀ, ਉਹਨੂੰ ਤਿੰਨ ਹਜ਼ਾਰ ਰੁਪਈਆ ਆਪਣੇ ਕੋਲੋਂ ਭਰ ਕੇ ਤੇ ਬਿੱਲ ਪਾਸ ਹੁੰਦੇ ਆ ਡਿਪੂ 'ਚ।
ਅੱਛਾ।
ਇੱਕ ਤਾਂ ਇਹ ਕਰਪਸ਼ਨ ਹੋ ਰਹੀ ਹੈ।
ਹੂੰ।
ਦੂਜੀ ਕਰਪਸ਼ਨ ਇਹ ਹੈ ਜੀ, ਇੱਕ ਐਫ ਆਰ ਆਈ ਮੋਗੇ ਦਰਜ ਹੋਈ ਸੀ।
ਹੂੰ
ਕੱਢੀ ਵਿੱਚੋਂ
ਦਿਖਾਇਓ। ਐਫ ਆਈ ਆਰ ਕਾਹਦੀ ਦਰਜ ਹੋਈ ਹੈ?
ਐਫ ਆਰ ਆਈ ਦਰਜ ਹੋਈ ਸੀਗੀ, ਡਰਾਈਵਰ ਤੇ ਕਨੈਕਟਰ ਚੰਡੀਗੜ੍ਹ ਦਾ ਰੂਟ ਸੀ ਉਹਨਾਂ ਕੋਲੇ, ਉਹ ਫਾਜ਼ਿਲਕਾ ਵਾਪਸ ਆ ਰਿਹਾ ਸੀ ਤੇ ਮੋਗੇ ਬੱਚਾ ਥੱਲੇ ਆਣ ਕਾਰਨ ਬੱਚੇ ਦੀ ਲੱਤ ਕੱਟੀ ਗਈ ਸੀ।
ਜੀ।
ਲੱਤ ਕੱਟਣ ਕਾਰਨ ਉਹਨਾਂ ਤੇ ਹੋ ਗਿਆ ਸੀ ਪਰਚਾ। ਪਰਚੇ ਤੋਂ ਬਾਅਦ ਉਹਨਾਂ ਦੇ ਧਾਰਾਵਾਂ ਲਾਈਆਂ ਜੀ ਅਲੱਗ-ਅਲੱਗ, ਜਿਵੇਂ ਕਿ ਐਫ ਆਰ ਆਈ 'ਚ ਦਰਜ ਨੇ।
ਹੂੰ। ਜੀ।
ਧਾਰਾਵਾਂ ਲਾਉਣ ਤੋਂ ਬਾਅਦ ਇੱਕ ਦਿਨ ਡਰਾਈਵਰ ਤੇ ਕਨੈਕਟਰ, ਡਰਾਈਵਰ ਹੋਰ ਸੀ, ਕਨੈਕਟਰ ਹੋਈ ਸੀ ਜਿਹੜਾ ਉਸ ਦਿਨ ਡਿਊਟੀ ਤੇ ਸੀਗਾ।
ਜੀ।
ਉਹ ਅਰੈਸਟ, ਉਹਨੂੰ ਪੁਲਿਸ ਨੇ ਮੋਗਿਓਂ ਅਰੈਸਟ ਕਰ ਲਿਆ, ਜਦੋਂ ਕਿ ਬੰਦਾ ਸੀਗਾ ਵੀ ਉਹਨਾਂ ਨੂੰ ਸੁਚੇਤ ਕਰਨਾ ਫਾਜ਼ਿਲਕਾ ਡਿਊਟੀ ਕਲਰਕ ਨੂੰ ਜਾਂ ਫਿਰੋਜ਼ਪੁਰ ਦੀ ਮੈਨੇਜਮੈਂਟ ਨੂੰ ਵੀ ਸਰ ਇਸ ਤਰ੍ਹਾਂ ਦੀ ਆਹ ਗੱਲ ਹੈ ਵੀ ਮੈਨੇਜਮੈਂਟ ਨੇ ਅ, ਪੁ- ਪੁਲਿਸ ਨੇ ਬੰਦਾ ਅਰੈਸਟ ਕਰ ਲਿਆ, ਵੀ ਬੱਸ ਕਿਸ ਹਿਸਾਬ ਨਾਲ ਲਿਆਉਣੀ ਹੈ।
ਹੂੰ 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 ਜੀ ਹੂੰ
ਇੱਕ ਤਾਂ ਡਰਾਈਵਰ ਵੱਲੋਂ ਬੱਸ ਮੋਗੇ ਤੋਂ ਲੈ ਕੇ ਫਾਜ਼ਿਲਕਾ ਤੱਕ ਖਾਲੀ ਲਿਆਈ ਗਈ, ਠੀਕ ਹੈ।
ਜੀ।
ਦੂਜਾ ਨੰਬਰ, ਬੰਦੇ ਨੂੰ ਅਰੈਸਟ ਕਰ ਲਿਆ। ਸਰਕਾਰ ਦਾ ਕਾਨੂੰਨ ਹੈ ਵੀ ਜਦੋਂ ਕੋਈ ਅਰੈਸਟ ਹੁੰਦਾ ਹੈ, ਚੌਵੀ ਘੰਟਿਆਂ 'ਚ ਉਹਨੂੰ ਫਾਰਗ ਕਰਨਾ ਹੁੰਦਾ।
ਜੀ।
ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਫਾਰਗ ਕਰਨ ਦੀ ਬਜਾਏ ਉਹਦਾ ਦੋ ਨੰਬਰ 'ਚ ਲਿਆ ਕੇ ਮੈਡੀਕਲ ਲਾਉਣਾ ਸ਼ੁਰੂ ਕਰਤਾ।
ਹੂੰ ਜੀ।
ਮੈਡੀਕਲ ਲਾਉਣਾ ਸ਼ੁਰੂ ਕਰਤਾ ਤੇ ਘੱਟੋ ਘੱਟ ਵੀ ਇੱਕੀ ਤਰੀਕ ਦਾ ਅਰੈਸਟ ਹੋਇਆ ਸੀਗਾ, ਇੱਕੀ ਤਿੰਨ, ਤੇ ਚਾਰ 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 ਦੋ ਹਜ਼ਾਰ ਪੱਚੀ ਤੱਕ ਉਹ ਅਰੈਸਟ ਰਿਹਾ ਅੰਦਰ।
ਹੂੰ ਹੂੰ
ਇਹਨਾਂ ਨੇ ਉਹਨਾਂ ਦਾ ਮੈਡੀਕਲ ਲਿਆ ਲਾਇਆ, ਜੋ ਕਿ ਪੈਸੇ ਲੈ ਕੇ ਉਹਨਾਂ ਮੈਡੀਕਲ ਲਾਉਂਦੇ ਰਹੇ ਵੀ ਤੇਰਾ ਬਚਾਅ ਹੋ ਜਾਏਗਾ, ਪਰ ਉਹ ਗੱਲ ਜੇ ਹਾਂ ਬਚਾਉਂਦੇ ਰਹੇ ਆ।
ਹੂੰ ਯਾਨੀ ਕਿ ਬਚਾਉਂਦੇ ਰਹੇ ਉਹਨੂੰ। ਹੂੰ
ਜੋ ਕਿ ਇਹ ਗੱਲ ਉਹ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਬੱਚਾ ਥੱਲੇ ਆਇਆ ਸੀ, ਉਹਨਾਂ ਨੂੰ ਪਤਾ ਲੱਗੀ। ਉਹਨਾਂ ਨੇ ਹੈੱਡ ਹੈੱਡ ਦਫ਼ਤਰ, ਆਪਣੇ ਡਾਇਰੈਕਟਰ ਦਫ਼ਤਰ ਚੰਡੀਗੜ੍ਹ ਕੰਪਲੇਂਟ ਕੀਤੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਆਪ ਦਾ ਮਾਸ ਬਚਾਉਣ ਲਈ ਉਹਦੇ ਫਾਰਗੀ ਆਰਡਰ ਬਾਈ ਬਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਕਰਤੇ।
ਜੀ। ਹੁਣ ਮੰਗ ਕੀ ਕਰਦੇ ਹੋ ਤੁਸੀਂ ਅਖੀਰ ਤੇ?
ਅਸੀਂ ਮੰਗ ਕਰਦੇ ਹਾਂ ਜੀ, ਅਸੀਂ ਹਰ ਥਾਂ ਤੋਂ ਜੇ ਹਰ ਥਾਂ ਤੋਂ ਅਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ, ਪਰ ਹਾਰ ਕੇ ਸਾਨੂੰ ਗਿਆਰਾਂ ਮਹੀਨੇ ਹੋ ਗਏ, ਨਾ ਤਾਂ ਸਾਡੇ ਕਿਸੇ ਸਾਥੀ ਦਾ ਕੋਈ ਓਵਰਟਾਈਮ ਲਵਾਇਆ ਗਿਆ ਤੇ ਸਾਡੇ ਨਾਲ ਇੰਨੀ ਧੱਕੇਬਾਜ਼ੀ ਕੀਤੀ ਵੀ ਮੰਨ ਲਓ ਸਾਡੇ ਕੋਲੇ ਤਿੰਨ ਡਰਾਈਵਰ ਤੇ ਪੰਜ ਕਨੈਕਟਰ ਸੀ।
ਹੂੰ ਹੂੰ
ਜੇਕਰ ਡਰਾਈਵਰ ਛੁੱਟੀ ਤੇ ਜਾਂਦਾ ਤਾਂ ਸਾਡਾ ਕਨੈਕਟਰ ਆਉਂਦਾ ਤਾਂ ਇਹ ਧੱਕੇ ਨਾਲ ਸਾਡੀ ਰੈਸਟ ਲਾਉਂਦੇ ਸੀਗੇ ਵੀ ਤੁਹਾਡਾ ਡਰਾਈਵਰ ਹੈ ਨਹੀਂਗਾ, ਜਦੋਂ ਕਿ ਦੂਜੀ ਯੂਨੀਅਨ ਦੇ ਡਰਾਈਵਰ ਫੱਟਿਆਂ ਤੇ ਬੈਠੇ ਹੁੰਦੇ ਸੀਗੇ, ਕਨੈਕਟਰ ਫੱਟਿਆਂ ਤੇ ਬੈਠੇ ਹੁੰਦੇ ਸੀਗੇ।
ਜੀ। ਹੂੰ ਹੁਣ ਤੁਸੀਂ ਕੀ ਕਹਿੰਦੇ ਹੋ ਇਸ ਗੱਲ ਨੂੰ?
ਅਸੀਂ ਕਹਿੰਦੇ ਹਾਂ ਜੀ, ਇਹ ਬਿਲਕੁਲ ਇਹਨਾਂ ਨੇ ਕਰਪਸ਼ਨ ਕੀਤੀ ਆ। ਇੱਕ ਤਾਂ ਕਨੈਕਟਰ ਨੂੰ ਡਰਾਈਵਰ ਨੂੰ ਬਚਾਉਣ ਕਰਕੇ ਉਹਨਾਂ ਤੋਂ ਰੁਪਈਏ ਲੈ ਕੇ ਦੋ ਨੰਬਰ 'ਚ ਉਹਨਾਂ ਦਾ ਮੈਡੀਕਲ ਲਾਇਆ, ਜੋ ਕਿ ਸਰਾਸਰ ਗਲਤ।
ਹੂੰ।